ਹਾਂਜੀ, ਕੁਝ ਸੂਟਸ ਜਾਂ ਪ੍ਰਿੰਟਸ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਉੱਪਰ ਜ਼ਿਆਦਾ ਲੈਸਸ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਬਟ ਅੱਜ ਕੱਲ੍ਹ ਲੈਸਸ ਜਿਹੜੀਆਂ ਨੇ ਉਹ ਪ੍ਰਿੰਟ ਸੂਟਾਂ ਦੇ ਵਿੱਚ ਅਟੈਚ ਆ ਰਹੀਆਂ ਨੇ। ਤੁਸੀਂ ਸਿੰਪਲੀ ਕਾਟਨ ਦੇ ਸੂਟਸ ਲੈ ਸਕਦੇ। ਇਹ ਰਾਮਟੈਕਸ ਕਾਟਨ ਦੇ ਸੂਟ ਨੇ, ਬਹੁਤ ਪਿਆਰੇ ਨੇ। ਐਂਡ ਇਹ ਆਲ ਓਵਰ ਕਾਟਨ ਦਾ ਸੂਟ ਆ, ਜਿਹਦੇ ਨੀਚੇ ਐਮਬ੍ਰੋਇਡਰੀ ਹੋਈ ਘੇਰੇ ਤੇ, ਐਂਡ ਇਹਨੂੰ ਨੈਕਲਾਈਨਸ ਤੁਸੀਂ ਬਣਾ ਸਕਦੇ ਹੋ। ਬਾਕੀ ਆਲਰੇਡੀ ਇਹਦੇ ਉੱਪਰ ਵੀ ਜ਼ਿਆਦਾ ਲੈਸਾਂ ਅਟੈਚ ਕਰਨ ਦੀ ਜ਼ਰੂਰਤ ਨਹੀਂ ਹੈਗੀ। ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੈ, ਦੁਪੱਟਾ ਕੋਟਾ ਡੋਰੀਆ ਦਾ ਹੈਗਾ। ਬਹੁਤ ਪਿਆਰੇ ਸੂਟ ਨੇ। ਇਹ ਵਾਲੇ ਸੂਟਾਂ ਦੇ ਨਾਲ ਲੈਸਸ ਸਲੀਵਸ, ਨੈਕਸ ਐਂਡ ਘੇਰੇ ਦੀ ਲੈਸ ਨਾਲ ਦਿੱਤੀ ਜਾਂਦੀ ਆ। ਐਂਡ ਇਹ ਵਾਲੇ ਸੂਟ 'ਚ ਜਿਹੜੇ ਤੁਹਾਨੂੰ ਆਈਡੀਆਜ਼ ਦਿੱਤੇ ਜਾਂਦੇ, ਕਾਫੀ ਜ਼ਿਆਦਾ ਮੈਸੇਜ ਆਉਂਦੇ ਕਿ ਦੀ ਸਾਨੂੰ ਆਈਡੀਆਜ਼ ਵੀ ਦਿਓ ਕਿ ਅਸੀਂ ਲੈਸਾਂ ਦੇ ਨਾਲ ਸੂਟਾਂ ਨੂੰ ਕਿੱਦਾਂ ਡਿਜ਼ਾਈਨ ਕਰਨਾ। ਇਹ ਸਾਰੇ ਪ੍ਰਿੰਟ ਆਪਣੇ ਕੋਲੋਂ ਮਿਲ ਜਾਣਗੇ, ਕੋਈ ਵੀ ਤੁਸੀਂ ਪ੍ਰਿੰਟ ਸੂਟ ਲੈ ਸਕਦੇ ਹੋ, ਬਟ ਆਪਾਂ ਸਿਰਫ ਸਟਿਚ ਕਰਕੇ ਤੁਹਾਨੂੰ ਡਿਜ਼ਾਈਨ ਦਿਖਾਏ ਨੇ ਕਿ ਇਹ ਡਿਜ਼ਾਈਨ ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਥੋੜ੍ਹੀ ਜਿਹੀ ਡਿਜ਼ਾਈਨਸ ਕ੍ਰੀਏਟੀਵਿਟੀ ਕਰਕੇ ਤੁਸੀਂ ਸੂਟਾਂ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਇੱਦਾਂ ਦੇ ਸੋਹਣੇ ਸੋਹਣੇ ਪ੍ਰਿੰਟ ਲੈ ਸਕਦੇ ਹੋ। ਬਟਰ ਕਾਟਨ ਦੇ ਵਿੱਚ ਬਹੁਤ ਪਿਆਰੇ ਪਿਆਰੇ ਸੂਟਸ ਆਏ ਨੇ। ਸਾਰੇ ਸੂਟ ਤੁਸੀਂ ਔਨਲਾਈਨ ਬਾਏ ਕਰ ਸਕਦੇ ਹੋ। Thank you.